और तो गंगा निवास के बाहर मेरे को घेर लिया और मेरी कालर पकड़ के यहाँ लाया गेट पे पावर गेट पे केबिन में उनने मुझे अंदर 10 मिनट तक के मारा उन्हें अजीब बस यही है कि तुम अंदर नहीं जाओगे मत्था टेकने में जाओगे पानी पीने में जाओगे प्रभ जोत सिंह एच जी पी तो सी का कोई मूली गल तो पानी पूरी पीने का तरकार होया ਆ ਦੇਖੋ ਜੀ ਸ਼੍ਰੋਮਣੀ ਕਮੇਟੀ ਦੇ ਹਾਲ ਦੇਖ ਲੋ ਇਹਨਾਂ ਦਾ ਆ ਦੇਖੋ ਪ੍ਰਧਾਨ ਜੀ ਕੀ ਗੱਲ ਹੈ ਅੱਧਰ ਮੁਹ ਕਰੋ ਵੀਰ ਜੀ ਵੀਰ ਜੀ ਇੱਧਰ ਆਂ ਜੀ 10 ਫੋਨ ਨਹੀਂ ਫੜਨਾ ਫੋਨ ਨਹੀਂ ਵੀਰ ਜੀ ਫੜਨਾ ਫੋਨ ਨਹੀਂ ਫੜਨਾ ਵੀਰ ਜੀ ਦੱਸੋ ਕੀ ਗੱਲ ਮੁੰਡੇ ਨੂੰ ਕਟਿਆ ਆਇਨਾ ਅੰਦਰ ਵਾਰਡ ਕੇ ਨੂੰ ਅੰਦਰ ਵਾਰਡ ਕੇ ਕਟਿਆ ਕੀ ਚੱਕਰ ਹੋਇਆ ਵੀਰ ਜੀ ਦੱਸੋ ਵੀਰ ਜੀ ਵੀਰ ਜੀ ਦੱਸੋ ਚੋਰੀ ਕੀਤੀ ਵੀਰ ਜੀ ਦੱਸੋ ਫੋਟੋ ਵਾਲੇ ਕਮਰੇ ਨਾਲ ਲਾਉਣ ਜਿਹਨਾਂ ਵੀਰ ਜੀ ਚੋਰੀ ਕੀਤੀ ਆਪਾਂ ਭਾਜੀ ਇੱਧਰ ਵੀ ਇੱਧਰ ਕੈਮਰਾ ਹੈਲ ਕੈਮਰਾ ਨਹੀਂ ਬਣਨਾ ਕੈਮਰਾ ਨਹੀਂ ਬਣਨਾ ਕੈਮਰਾ ਨਹੀਂ ਕਰਨਾ ਰੁਕ ਜਾ ਬਣਾ ਲੈ ਬੁਲਾ ਉਹਨਾਂ ਨੂੰ ਬੁਲਾ ਉਹਨਾਂ ਨੂੰ ਚੋਰੀ ਜਾਰੀ ਧੋਣੀ ਕੀਤੀ ਹੈ ਨਾਲੇ ਹਾਂ ਚੋਰ ਥੋੜਾ ਹੈਗਾ ਉਹ ਆ ਵੇ ਕੀ ਹਾਲ ਕੀ ਸਾ ਕੀ ਆ ਦੇਖੋ ਜੀ ਕਾਲੀਦਲ ਦੇ ਗੁੰਡੇ ਸ਼ਰਮਣੀ ਕਮੇਟੀ ਦੇ ਗੁੰਡੇ ਦੇ ਆ ਬਣਾਓ ਇਹਦੀ ਵੀਡੀਓ ਆ ਦੇਖੋ ਜੀ ਇੱਧਰ ਗੱਲ ਯਾਰ ਆ ਦੇਖੋ ਜੀ ਸ਼ਰਮਣੀ ਕਾ ਕਮੇਟੀ ਦੇ ਹਾਲ ਦੇਖ ਲੋ ਇਹਨਾਂ ਦਾ ਆ ਦੇਖ ਗੁੰਡੇ ਆ ਵੇਖੋ ਬਾਬਾ ਟਲ ਰਹੇ ਆ ਕੈਬਨ ਇਹ ਸਭ ਗੁੰਡੇ ਇਕੱਠੇ ਹੋਏ ਜਿੰਨੇ ਵੀ ਆ ਸਭ ਸਭ ਗੁੰਡੇ ਇਕੱਠੇ ਹੋਏ ਜਿੰਨੇ ਵੀ ਨਾ ਇੱਥੇ ਚੰਗੀ ਤਰ੍ਹਾਂ ਰੀਜਨਲ ਆਇਆ ਇਹਨਾਂ ਨੇ ਵੇਖੋ ਵਿਚਾਰਾ ਫੇਰ ਕੀ ਹੋ ਗਿਆ ਕਮਰੇ ਲੌਂਦਾ ਦੇ ਕਮਰੇ ਲੌਣਾ ਕੋਈ ਗੁਣਵਾ ਥੋੜਾ ਹੈਗਾ ਵਾ ਤੁਸੀਂ ਕਮਰੇ ਦੋ ਇਹਨਾਂ ਦੇ ਦੱਸੋ ਫੋਟ ਲਾ ਲੈ ਕਮਰੇ ਨਾ ਲੌਣ ਜਿੰਨਾਂ ਨੇ ਇੰਨੇ ਇੰਨੇ ਕਰਾਏ ਕਿੰਨਾ ਦੇਣੇ ਆ ਭਜੀ ਨਾਮ ਕੀ ਤੁਹਾਡਾ ਭਜੀ ਰક્ષા ਲਖਨ के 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 ये दर मुलाजिम थे वो, चार पाँच जने थे वो और मेरे यहाँ गेट पे गंगा निवास के बाहर घेर लिया और मेरी कॉलर पकड़ के यहाँ लाया गेट पे बाबा गेट पे केबिन में उनने मुझे अंदर दस मिनट तक के मारा उन्हें बस यही है कि तुम अंदर नहीं जाओगे मत्था टेकने भी नहीं जाओगे पानी पीने भी नहीं जाओगे

और ठूसे भी मारे इनमें गले भी मेरे दोनों जनों ने मिलकर मारा यही मांग करता हूँ जी की जाए इनको हटाया जाए क्योंकि इनकी गुंडागर्दी दिन पे दिन बढ़ती जा रही है और जैसे बाकी होटल वाली मत्था टेकने भी जाते हैं तो ये मना करते हैं की अंदर नहीं जाओगे मेरे साथ भी होगा ये चाहता हूँ कार्रवाई होता मेरा नाम बजे सिंह ਮੈਂ ਚੌਕੀ ਇੰਚਾਰਜ ਕਿਹੜਾ ਤਨਾਤਾਂ ਜੀ ਰਾਤ ਇੱਕ ਪ੍ਰਭ ਜੋਸ਼ ਸਿੰਘ ਤੇ ਐਜੀਪੀਸੀ ਮੈਂਬਰਾਂ ਦਾ ਸੱਚ ਕੋਈ ਮੁੱਲੀ ਗੱਲ ਤੋਂ ਪਾਣੀ ਪੂਣੀ ਪੀਤੋ ਤਰਕਾਰ ਹੋਇਆ ਸੀਗਾ ਜਿਸ ਵੰਦੀ ਨਾਲ ਦੋਵਾਂ ਨੇ ਤਰਕਾਤਾਂ ਦਿੱਤੀਆਂ ਦੋਵਾਂ ਨੇ ਮੁੜਕੇ ਜੇ ਬੈਠ ਕੇ ਜਿਹੜਾ ਇਹ ਮੈਜਰ ਸਾਹਿਬ ਨੂੰ ਮਿਲ ਕੇ ਸਹਾਜ ਅੰਦਰ ਸਿੰਘ ਨੂੰ ਮਿਲ ਕੇ ਨੇ ਸੈਟੀਸਫਾਈ ਕਰਵਾਤੀ ਜਿੰਨਾ ਕਾ ਜੀ ਆਪਣਾ ਤੌਰ ਤੇ ਇਹਨੇ ਸੈਟੀਸਫਾਈ ਕਰਵਾਤੀ ਇਹਨਾਂ ਨੂੰ ਸ਼ਵਾਇਤਾ ਵੀ ਸਾਡੇ ਸਾਡੇ ਰਹੀ ਉਹਨਾਂ ਨੇ ਸਹਿਮਤੀ ਨਾਲ ਸੈਟ ਆ ਇਹ ਗਾਂ ਕੋਈ ਕਾਰਵਾਈ ਨਿਕਰਵਾਉਣਾ ਚਾਹੀਦਾ ਉਸ ਤੋਂ ਮਾਰ ਜਿਹੜੀ ਕੀਤੀ ਗਈ ਹੈ ਤੇ ਲੱਗਦਾ ਹੈ ਕਿ ਉਹਦੇ ਵਿੱਚ ਜੈ ਜੀ ਬੀਸੀ ਹਲਾਇਮਾਨ ਨੇ ਠੱਗਾ ਵੀ ਤਾ ਉਹਦੇ ਵਿੱਚ ਤੇ ਇਹਨਾਂ ਵੀਰਾਂ ਦਾ ਇਹ ਆਸੋਚੀ ਵੈਸੇ ਨੇ ਉਹ ਤੁਹਾਡੇ ਸਾਹਮਣੇ ਜੋ ਹੈਗਾ ਤੇ ਦੋਵੇਂ ਪਾਰਟੀ ਜਿਹੜੀ ਆਸ ਬੈਗ ਸਹਿਮਤੀ ਨਾਲ ਕਰ ਲਈ ਹੈ ਵੀ ਮੈਨੇਜਰ ਸਾਹਿਬ ਨੇ ਇਹਨਾਂ ਨੂੰ ਸ਼ਵਾਹਿਦਵਾਤ ਆ ਵੀ ਅਸੀਂ ਕੰਮਲਾ ਮੁਲਾਜ਼ਮਾਂ ਦਾ ਕਲੱਬ ਜੋਸੀਂ ਐਕਸ਼ਨ ਲੈ ਲਾਂਗੇ ਤੇ ਉਹਦੇ ਨਾਲ ਹੀ ਸਹਿਮਤ ਨੇ ਤੇ ਕੱਲ ਨੂੰ ਉਹਨਾਂ ਦੇ ਵਾਸਤੇ ਨਹੀਂ ਚੰਮਤ ਹੁੰਦੇ ਤੇ ਫਿਰ ਨਹੀਂ ਸਹਿਮਤ ਆਜੀ ਬਿਲਕੁਲ ਇਹਨਾਂ ਨੂੰ ਸ਼ਵਾਹਿਦ ਹੋਇਆ ਨਾ ਲੈਟਰਸ ਭਜਵਾ ਦੋ ਇਹਨਾਂ ਨੂੰ ਆ ਮੇਰੇ ਕੋਲ ਵੀ ਕਾਪੀ ਲੈਟਰ ਮੇਲੋ ਨਾ ਸਹਿਮਤ ਪਲੀਜ਼ ਸਹਿਮਤ ਹਾਂ ਜੀ ਧੰਨਵਾਦ